ਜਿਵੇਂ ਪੰਜਾਬ ਦੇ ਵਿੱਚ ਮਰਦਾਨਾ ਤਾਕਤ ਦੇਣ ਵਾਲੇ ਦਵਾਖਾਨੇ ਖੁੱਲ੍ਹੀ ਜਾ ਰਹੇ ਨੇ, YouTube ਤੇ ਐਡ ਆ ਰਹੀਆਂ ਨੇ, ਬੋਰਡ ਇੰਨੇ ਜ਼ਿਆਦਾ ਲੱਗੇ ਹੋਏ ਨੇ ਕਿ ਜੀ ਮਰਦਾਨਾ ਤਾਕਤ ਹਾਸਲ ਕਰੋ, 10 ਦਿਨਾਂ ਦੇ ਵਿੱਚ ਗਰੰਟੀ ਦੇ ਨਾਲ ਤਾਕਤ ਹਾਸਲ ਕਰੋ। ਮੈਨੂੰ ਨਾ ਕਈ ਵਾਰ ਦੇਖ ਕੇ ਇਹ ਫੀਲ ਹੁੰਦਾ ਹੁੰਦਾ, ਯਾਰ ਆਪਣੇ ਪੰਜਾਬ ਦੇ ਮੁੰਡੇ ਵਾਕਈ ਇੰਨੇ ਜ਼ਿਆਦਾ ਵੀਕ ਹੋ ਗਏ ਨੇ ਕਿ ਸਾਨੂੰ ਤਾਕਤ ਦੀ ਸਾਨੂੰ ਲੋੜ ਹੈ। ਮੈਂ ਸੜਕ 'ਤੇ ਜਾਂਦਾ ਨਾ, ਬਹੁਤ ਸਾਰੇ ਪਿੰਡਾਂ ਦੇ ਵਿੱਚ ਨਾ ਭੀੜ ਲੱਗੀ ਦਿਖਦਾ, ਜਿਹੜੇ ਬਾਹਰ ਦੇਸੀ ਦਵਾਖਾਨੇ ਹੁੰਦੇ ਆ, ਉਹਨਾਂ ਦੇ ਬਾਹਰ ਵੱਡੀਆਂ ਵੱਡੀਆਂ ਗੱਡੀਆਂ ਦੀ ਨਾ ਭੀੜ ਲੱਗੀ ਹੁੰਦੀ ਹੈ। ਤੇ ਪੋਡਕਾਸਟ ਵੀ ਤੁਸੀਂ ਦੇਖ ਲਓ, ਇਹ ਲੋਕ ਨਾ ਪੋਡਕਾਸਟ ਦੇ ਉੱਤੇ ਜਾ ਕੇ ਸਾਡੇ ਲੋਕਾਂ ਨੂੰ, ਮੁੰਡਿਆਂ ਨੂੰ ਇੰਨਾ ਜ਼ਿਆਦਾ ਡਰਾਈ ਜਾਂਦੇ ਨੇ ਕਿ ਇੱਕ ਆਪਣੀ ਕਮਜ਼ੋਰੀ ਦੇ ਨਾਮ ਤੇ, ਕਿ ਨਾ ਫਿਰ ਉਹਨਾਂ ਤੋਂ ਮੋਟੀਆਂ ਫੀਸਾਂ ਲੈ ਕੇ ਮਹਿੰਗੀਆਂ ਦਵਾਈਆਂ ਵੇਚਦੇ ਆ ਉਹਨਾਂ ਨੂੰ, ਜਦ ਕਿ ਉਹਨਾਂ ਦਾ ਫਿਜ਼ੀਕਲੀ, ਪ੍ਰੈਕਟੀਕਲੀ ਕੋਈ ਵੀ ਫਾਇਦਾ ਨਹੀਂ ਹੁੰਦਾ। ਸਾਡੇ ਜਿਹੜੇ ਲੋਕ ਆ ਨਾ, ਅੰਗਰੇਜ਼ੀ ਫਿਲਮਾਂ ਦੇਖ ਕੇ ਨਾ ਅਸੀਂ ਆਪਣੇ ਦਿਮਾਗ ਦੇ ਵਿੱਚ ਇੱਕ ਪਿਕਚਰ ਇੱਦਾਂ ਦੀ ਬਣਾ ਲਈ ਹੈ ਕਿ ਨਾ ਅਸੀਂ ਸਾਰੇ ਜਾਣੇ ਵੀਕ ਹੈਗੇ ਆ। ਉਹ ਬਾਈ, ਉਹ ਜਿਹੜੀਆਂ ਹੁੰਦੀਆਂ ਨੇ, ਉਹ ਫਿਲਮਾਂ ਹੁੰਦੀਆਂ ਨੇ, ਫਿਲਮਾਂ ਸ਼ੂਟ ਕੀਤੀਆਂ ਜਾਂਦੀਆਂ ਨੇ, ਰੀਅਲ ਲਾਈਫ ਨਹੀਂ ਹੁੰਦੀ। ਜਿੱਦਾਂ ਆਮ ਫਿਲਮਾਂ ਦੇ ਵਿੱਚ ਵੀ ਨਾ ਕਿ ਰੀਅਲ ਲਾਈਫ ਨਹੀਂ ਹੁੰਦੀ। ਉਹ ਫਿਲਮਾਂ ਦੇਖ ਕੇ ਨਾ ਸਾਡੇ ਮਨ ਦੇ ਵਿੱਚ ਇੱਕ ਇਮੇਜ ਇੱਦਾਂ ਦੀ ਬਣ ਗਈ ਹੈ ਨਾ ਕਿ ਅਸੀਂ ਅਗਰ ਉੱਦਾਂ ਨਹੀਂ ਪਰਫਾਰਮ ਕਰਦੇ ਹੈਗੇ ਤਾਂ ਸਾਡੇ ਵਿੱਚ ਕੋਈ ਵੀਕਨੈਸ ਹੈ। ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ। ਇਹ ਨਾ ਸਾਰੀ ਮਾਈਂਡ ਦੀ ਗੇਮ ਹੈ। ਇਹਦੇ ਵਿੱਚ ਨਾ ਕਿਸੇ ਖੁਰਾਕ ਦੀ ਲੋੜ ਹੈ, ਨਾ ਕਿਸੇ ਤਾਕਤ ਦੀ ਲੋੜ ਹੈ। ਯਾਰ, ਤਾਕਤ ਚਾਹੀਦੀ ਕਿਉਂ ਆ? ਅਸੀਂ ਆਪਦਾ ਪਾਰਟਨਰ ਨਾਲ ਕੋਈ ਕੁਸ਼ਤੀ ਕੋਈ ਥੋੜ੍ਹੀ ਨਾ ਕਰਨੀ ਆ, ਪਿਆਰ ਮੁਹੱਬਤ ਦੀ ਇਹ ਤਾਂ ਗੇਮ ਹੈ, ਠੀਕ ਹੈ ਨਾ? ਇੱਥੇ ਕਿਸੇ ਤਾਕਤ ਦੀ ਲੋੜ ਨਹੀਂ, ਕੋਈ ਮਰਦਾਨਾ ਤਾਕਤ ਦੀ ਲੋੜ ਨਹੀਂ। ਆਪਾਂ ਨੂੰ ਕੁਸ਼ਤੀਆਂ ਨਹੀਂ ਕਰਨੀਆਂ, ਆਪਾਂ ਲੜਨਾ ਨਹੀਂ, ਆਪਦਾ ਪਾਰਟਨਰ ਢਾਉਣਾ ਨਹੀਂ ਹੈਗਾ, ਠੀਕ ਹੈ ਨਾ? ਆਪਾਂ ਨੂੰ ਸਿੰਪਲ ਆਪਣੇ ਮਾਈਂਡ ਨੂੰ ਸ਼ਾਂਤ ਰੱਖਣਾ ਤੇ ਫਿਰ ਆਪਾਂ ਦੇਖੋ ਕਿ ਆਪਾਂ ਆਹ ਚੀਜ਼ ਨੂੰ ਆਪਾਂ ਪਰਫਾਰਮ ਕਰਨਾ। ਹੋ ਸਕਦਾ ਕਿ ਇੱਕ ਅੱਧਾ ਕੋਈ ਪਰਸੈਂਟ ਕੋਈ ਹੋਵੇ ਕੇਸ ਜਿਹਦੇ ਵਿੱਚ ਕੋਈ ਸੱਟ ਲੱਗ ਗਈ ਹੋਵੇ ਜਾਂ ਕੋਈ ਬੰਦੇ ਦਾ ਹੋਰ ਕੋਈ ਕਮਜ਼ੋਰੀ ਆ ਗਈ ਹੋਵੇ ਤਾਂ ਉਹਨੂੰ ਵਾਕਈ ਦਿੱਕਤ ਹੋਵੇ। ਅਦਰਵਾਈਜ਼ 99.9% ਜਿਹੜੇ ਆਪਣੇ ਮੁੰਡੇ ਆ ਨਾ, ਉਹਨਾਂ ਨੂੰ ਕਿਸੇ ਤਾਕਤ ਦੀ ਲੋੜ ਨਹੀਂ ਹੁੰਦੀ। ਪਤਾ ਜੀ ਜਿਹੜੇ ਵੈਦ ਆ ਕੀ ਕਹਿਣਗੇ ਜੀ, ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਆਹ ਵਾਲੀਆਂ ਖੁਰਾਕਾਂ ਖਾਂਦੇ ਸੀ। ਯਾਰ, ਕੀ ਖਾਂਦੇ ਸੀ? ਆਪਣੇ ਘਰ 'ਚ ਵੀ ਤਾਂ ਬਜ਼ੁਰਗ ਰਹਿੰਦੇ ਹੀ ਨੇ, ਆਪਣੇ ਪਿੰਡਾਂ ਵੀ ਤਾਂ ਹੁੰਦੇ ਹੀ ਨੇ ਨਾ ਪੁਰਾਣੇ ਲੋਕ, ਬੁੱਢੇ। ਉਹਨਾਂ ਨੂੰ ਜਾ ਕੇ ਪੁੱਛ ਲਓ, ਇਹੋ ਜਿਹੀਆਂ ਕਿਹੜੀਆਂ ਖੁਰਾਕਾਂ ਖਾਂਦੇ ਸੀਗੇ ਵੀ ਜਿਹੜੀ ਉਹਨਾਂ 'ਚ ਭਰ ਭਰ ਕੇ ਗਾਂਹ ਤਾਕਤ ਸੀਗੀ। ਕਿਸੇ ਵੀ ਇਹੋ ਜਿਹੀ ਤਾਕਤ ਦੀ ਕੋਈ ਅੱਜ ਤੱਕ ਕੋਈ ਖੁਰਾਕ ਨਹੀਂ ਬਣੀ ਹੈਗੀ ਕਿ ਜਿਹੜੀ ਨਾ ਤੁਹਾਡੀ ਮਰਦਾਨਾ ਤਾਕਤ ਥੋੜ੍ਹੀ ਵਧਾ ਦੂਗੀ। ਤੁਹਾਡੀ ਮਰਦਾਨਾ ਤਾਕਤ ਤਾਂ ਹੀ ਵਧੂਗੀ ਜੇ ਤੁਸੀਂ ਆਪਣੇ ਫੈਮਿਲੀ ਦੇ ਵਿੱਚ ਨਾ ਉਹਨਾਂ ਲਈ ਇੱਕ ਅਰਨਿੰਗ ਸੋਰਸ ਹੋਵੋ, ਠੀਕ ਹੈ? ਤੁਸੀਂ ਆਪਣੀ ਫੈਮਿਲੀ ਦੀ ਕੇਅਰ ਆਪਣੀ ਕਰਦੇ ਹੋ, ਸਾਰੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਸਤਿਕਾਰ ਤੁਸੀਂ ਦਿੰਦੇ ਹੋ, ਫਿਰ ਤੁਸੀਂ ਅਸਲੀ ਤੁਸੀਂ ਮਰਦ ਬਣਦੇ ਹੋ। ਤਾਕਤਵਰ ਬਣਨ ਦੇ ਨਾਲ ਤੁਸੀਂ ਮਰਦ ਨਹੀਂ ਬਣ ਸਕਦੇ ਹੈਗੇ। ਕਿੰਨੇ ਤਾਕਤਵਰ ਲੋਕ ਆ ਜਿਨ੍ਹਾਂ ਨੂੰ ਅਕਲ ਨਹੀਂ ਹੁੰਦੀ, ਲੋਕੀ ਉਹਨਾਂ ਨੂੰ ਗਾਲਾਂ ਹੀ ਕੱਢੀ ਜਾਂਦੇ ਨੇ। ਸੋ ਤੁਸੀਂ ਇੱਕ ਚੀਜ਼ ਨੂੰ ਸਮਝੋ ਕਿ ਇਹ ਤੁਹਾਡੇ ਨਾ ਡਰ ਦਾ ਫਾਇਦਾ ਚੱਕ ਕੇ ਤੁਹਾਨੂੰ ਆਪਣਾ ਮਹਿੰਗੀਆਂ ਦਵਾਈਆਂ ਆਪਣੀਆਂ ਚੇਪੀ ਜਾਂਦੇ ਨੇ ਤੇ ਨਾ ਤੁਸੀਂ ਬੇਵਕੂਫ ਬਣੀ ਜਾਂਦੇ ਹੋ। ਇੱਦਾਂ ਨਾ ਹੀ ਕਰੋ ਤਾਂ ਵਧੀਆ ਗੱਲ ਹੈ, ਇਹਨਾਂ ਤੋਂ ਬਚੋ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।